ਗਾਣੇ ਤੁਹਾਡੇ ਸੁਣੇ ਨੇ, ਹਿੱਟ ਗਾਣੇ ਦਿੱਤੇ ਨੇ ਤੁਸੀਂ industry ਨੂੰ। ਹੁਣ ਫਿਲਮ ਕਰ ਰਹੇ ਹੋ, ਫਿਲਮ 'ਚ ਪਹਿਲਾਂ ਤਾਂ ਕਿਰਦਾਰ ਸਮਝਣਾ ਚਾਹੂੰਗੀ ਤੁਹਾਡਾ ਕਿ ਮਿਊਜ਼ਿਕ ਡਾਇਰੈਕਟਰ ਦਾ ਕਿਰਦਾਰ ਹੀ ਕਰ ਰਹੇ ਹੋ ਜਾਂ ਕੁਝ ਹੋਰ ਹੈ?
ਨਵ ਬਾਈ ਨੇ ਜਦੋਂ ਮੇਰੇ ਨਾਲ ਗੱਲ ਕੀਤੀ, because ਮੈਂ ਇਸ ਮੂਵੀ ਦਾ ਮਿਊਜ਼ਿਕ ਕਰ ਰਿਹਾ ਸੀ, ਤਾਂ ਬਾਈ ਕਹਿੰਦੇ ਵੀ ਬਾਈ ਇਹ ਤੁਹਾਡਾ ਹੀ ਕਰੈਕਟਰ ਆ, ਤੁਹਾਡੀ ਲਾਈਫ ਆ ਤੇ ਉਹੀ ਆਪਾਂ ਸੇਮ ਕਰਨਾ।
ਓਕੇ ਓਕੇ।
ਸੋ ਮੈਂ ਕਿਹਾ ਵੀ ਇਹ ਵੀ ਦੇਖੀਏ ਕਰਕੇ ਵੀ ਕਿੱਦਾਂ ਲੱਗਦਾ।
ਸੋ ਰਿਐਲਿਟੀ 'ਚ ਵੀ ਮੂਵੀ ਦਾ ਮਿਊਜ਼ਿਕ ਕਰ ਰਹੇ ਹੋ?
ਹਾਂਜੀ, ਰਿਐਲਿਟੀ ਸਾਰੀ ਮੂਵੀ ਦਾ ਮਿਊਜ਼ਿਕ ਮੈਂ ਹੀ ਕੀਤਾ।
ਫੈਮਲੀਜ਼ ਨੂੰ ਲੋਕਾਂ ਦੇ ਨਾਲ ਕਨੈਕਟ ਕਰਨ 'ਚ ਮਿਊਜ਼ਿਕ ਦਾ ਬਹੁਤ ਵੱਡਾ ਹਿੱਸਾ ਹੁੰਦਾ, ਰਾਈਟ? ਮਿਊਜ਼ਿਕ ਬਹੁਤ ਵੱਡਾ ਪਾਰਟ ਪਲੇ ਕਰਦਾ ਫਿਲਮ ਦੇ ਵਿੱਚ, ਇੱਕ ਸੈਂਟਰ ਪੁਆਇੰਟ ਕਹਿ ਸਕਦੇ ਆ, ਚਾਹੇ ਗਾਣਿਆਂ ਦਾ ਮਿਊਜ਼ਿਕ ਹੋਵੇ, ਚਾਹੇ ਬੈਕਗ੍ਰਾਉਂਡ ਮਿਊਜ਼ਿਕ ਵੈਸੇ ਹੀ ਹੋਵੇ, ਹੈ ਨਾ, ਫਿਲਮ ਦਾ।
ਬਿਲਕੁਲ।
ਉਹਦੇ ਲਈ ਤੁਸੀਂ ਕੀ ਸਪੈਸ਼ਲ ਕਰ ਰਹੇ ਹੋ, ਕੀ ਕ੍ਰੀਏਟਿਵ ਕਰ ਰਹੇ ਹੋ ਕਿ ਲੋਕ ਜਿਹੜੇ ਨੇ ਇਹਨੂੰ ਅਲੱਗ ਕਹਿਣ?
ਮੈਂ ਇਹ ਨਹੀਂ ਕਹਿੰਦਾ ਕਿ ਲੋਕ ਅਲੱਗ ਕਹਿਣਗੇ, ਪਰ ਲੋਕ ਆਪਣਾ ਮਿਊਜ਼ਿਕ ਇਹਨੂੰ ਜ਼ਰੂਰ ਕਹਿਣਗੇ। ਹਰ ਇਨਸਾਨ ਨੂੰ ਇਹ ਲੱਗੂਗਾ ਕਿ ਮਿਊਜ਼ਿਕ ਦੇ ਥਰੂ ਵੀ ਮੇਰੀ ਗੱਲ ਹੋ ਰਹੀ ਹੈ। ਅੱਖਾਂ ਨੀਲੀਆਂ ਚ ਕਾਲਾ ਕਜਲਾ, ਸ਼ੌਕੀਨ ਜੱਟ ਨਾ ਵੇ ਆਈ ਲੱਗਦੀ, ਉਹ ਫਿਰੇ ਫਸਲਾਂ ਦੇ ਨਾਂ ਪੁੱਛਦੀ, ਉਹ ਗੋਰੀ ਲੰਡਨ ਤੋਂ ਆਈ ਲੱਗਦੀ।
ਸੋ ਮਧਾਨੀਆਂ ਦੇ ਸੈੱਟ ਤੇ ਹੈਗੇ ਹਾਂ ਅਸੀਂ, Mani Aujla ਸਾਡੇ ਨਾਲ ਨੇ। ਸੋ ਮਨੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ and best wishes for the Madhaniyan.
ਅਰੇ thank you so much ਜੀ, ਔਰ ਤੁਹਾਡੀ ਸਾਰੀ ਟੀਮ ਦਾ ਔਰ ਜਿਹੜੇ ਨੇ ਤੁਹਾਡੇ ਵਿਊਅਰਸ ਮੈਨੂੰ ਦੇਖ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਗਾਣੇ ਤੁਹਾਡੇ ਸੁਣੇ ਨੇ, ਹਿੱਟ ਗਾਣੇ ਦਿੱਤੇ ਨੇ ਤੁਸੀਂ industry ਨੂੰ। ਹੁਣ ਫਿਲਮ ਕਰ ਰਹੇ ਹੋ, ਫਿਲਮ 'ਚ ਪਹਿਲਾਂ ਤਾਂ ਕਿਰਦਾਰ ਸਮਝਣਾ ਚਾਹੂੰਗੀ ਤੁਹਾਡਾ ਕਿ ਮਿਊਜ਼ਿਕ ਡਾਇਰੈਕਟਰ ਦਾ ਕਿਰਦਾਰ ਹੀ ਕਰ ਰਹੇ ਹੋ ਜਾਂ ਕੁਝ ਹੋਰ ਹੈ?
ਸੇਮ।
ਕੀ ਬਾਤ ਹੈ।
ਔਰ ਫਿਲਮ 'ਚ ਵੀ ਨਾਮ ਮਨੀ ਹੈ।
ਓਕੇ
ਔਰ ਹਾਂਜੀ, ਨਵ ਬਾਈ ਨੇ ਜਦੋਂ ਮੇਰੇ ਨਾਲ ਗੱਲ ਕੀਤੀ, because ਮੈਂ ਇਸ ਮੂਵੀ ਦਾ ਮਿਊਜ਼ਿਕ ਕਰ ਰਿਹਾ ਸੀ, ਤਾਂ ਬਾਈ ਕਹਿੰਦੇ ਵੀ ਬਾਈ ਇਹ ਤੁਹਾਡਾ ਹੀ ਕਰੈਕਟਰ ਆ, ਤੁਹਾਡੀ ਲਾਈਫ ਆ ਤੇ ਉਹੀ ਆਪਾਂ ਸੇਮ ਕਰਨਾ।
ਓਕੇ ਓਕੇ।
ਸੋ ਮੈਂ ਕਿਹਾ ਵੀ ਇਹ ਵੀ ਦੇਖੀਏ ਕਰਕੇ ਵੀ ਕਿੱਦਾਂ ਲੱਗਦਾ।
ਕੀ ਬਾਤ ਹੈ। ਸੋ ਰਿਐਲਿਟੀ 'ਚ ਵੀ ਮੂਵੀ ਦਾ ਮਿਊਜ਼ਿਕ ਕਰ ਰਹੇ ਹੋ?
ਹਾਂਜੀ, ਰਿਐਲਿਟੀ ਸਾਰੀ ਮੂਵੀ ਦਾ ਮਿਊਜ਼ਿਕ ਮੈਂ ਹੀ ਕੀਤਾ। ਐਂਡ ਇਹਦੇ Madhaniyan is a musical movie, ਔਰ ਇਹਦੇ ਵਿੱਚ ਜਿਹੜਾ ਟਾਈਟਲ ਟਰੈਕ ਹੈ ਮਧਾਣੀਆਂ, it's sung by Atif Aslam. Then there is Khan Sahib ji Khan and Mannat Noor, Jasmine Akhtar, ਤੇ ਇੱਕ ਦੋ ਗਾਣੇ ਹੋਰ ਨੇ, ਉਹਨਾਂ ਦਾ ਵੀ ਹਜੇ ਮੈਂ ਫਾਈਨਲਾਈਜ਼ ਕਰ ਰਿਹਾ। ਸੋ ਬਹੁਤ ਅੱਛਾ ਕਨਸੈਪਟ ਆ ਔਰ ਹੋਪਫੁਲੀ ਸਰੋਤਿਆਂ ਨੂੰ ਜਿਹੜਾ ਮਿਊਜ਼ਿਕ ਵੀ ਪਸੰਦ ਆਊਗਾ।
ਕੀ ਬਾਤ ਹੈ। ਸੋ ਫਿਲਮ ਮਧਾਨੀਆਂ ਇੱਕ ਵੈਡਿੰਗ ਬੇਸਡ ਹੈ, ਦੋ ਫੈਮਲੀਆਂ ਦੀ ਕਹਾਣੀ ਹੈ, ਰਾਈਟ? ਸੋ ਫੈਮਲੀਜ਼ ਨੂੰ ਲੋਕਾਂ ਦੇ ਨਾਲ ਕਨੈਕਟ ਕਰਨ 'ਚ ਮਿਊਜ਼ਿਕ ਦਾ ਬਹੁਤ ਵੱਡਾ ਹਿੱਸਾ ਹੁੰਦਾ, ਰਾਈਟ? ਮਿਊਜ਼ਿਕ ਬਹੁਤ ਵੱਡਾ ਪਾਰਟ ਪਲੇ ਕਰਦਾ ਫਿਲਮ ਦੇ ਵਿੱਚ, ਇੱਕ ਸੈਂਟਰ ਪੁਆਇੰਟ ਕਹਿ ਸਕਦੇ ਆ, ਚਾਹੇ ਗਾਣਿਆਂ ਦਾ ਮਿਊਜ਼ਿਕ ਹੋਵੇ, ਚਾਹੇ ਬੈਕਗ੍ਰਾਉਂਡ ਮਿਊਜ਼ਿਕ ਵੈਸੇ ਹੀ ਹੋਵੇ, ਹੈ ਨਾ, ਫਿਲਮ ਦਾ।
ਬਿਲਕੁਲ।
ਉਹਦੇ ਲਈ ਤੁਸੀਂ ਕੀ ਸਪੈਸ਼ਲ ਕਰ ਰਹੇ ਹੋ, ਕੀ ਕ੍ਰੀਏਟਿਵ ਕਰ ਰਹੇ ਹੋ ਕਿ ਲੋਕ ਜਿਹੜੇ ਨੇ ਇਹਨੂੰ ਅਲੱਗ ਕਹਿਣ?
ਮੈਂ ਇਹ ਨਹੀਂ ਕਹਿੰਦਾ ਕਿ ਲੋਕ ਅਲੱਗ ਕਹਿਣਗੇ, ਪਰ ਲੋਕ ਆਪਣਾ ਮਿਊਜ਼ਿਕ ਇਹਨੂੰ ਜ਼ਰੂਰ ਕਹਿਣਗੇ। ਹਰ ਇਨਸਾਨ ਨੂੰ ਇਹ ਲੱਗੂਗਾ ਕਿ ਮਿਊਜ਼ਿਕ ਦੇ ਥਰੂ ਵੀ ਮੇਰੀ ਗੱਲ ਹੋ ਰਹੀ ਹੈ। ਸੋ ਇਹ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਹਰੇਕ ਤਰੀਕੇ ਦੇ ਇਮੋਸ਼ਨਸ ਹੈ ਜਿਹੜੇ ਉਹ ਮਿਊਜ਼ਿਕ ਦੇ ਰਾਹੀਂ ਮੈਂ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਇਹਦੇ ਵਿੱਚ।
ਕਿ ਜਿਵੇਂ ਦੀ ਸਟੋਰੀ ਸੀ, ਜੋ ਮੈਨੂੰ ਬਾਈ ਨੇ ਦੱਸਿਆ ਕਿ ਆਪਾਂ ਇਹ ਥਾਟ ਪ੍ਰੋਸੈਸ ਹੈ ਉਸ ਤਰੀਕੇ ਨਾਲ, ਕਿ ਮੈਂ ਕੁਝ ਵੀ ਇਹਦੇ ਵਿੱਚ ਇਹ ਨਹੀਂ ਸੀ ਕਿ ਹਾਂ ਆਪਾਂ ਕੋਈ ਗਾਣਾ ਬਣਿਆ ਤੇ ਆਪਾਂ ਚੱਕ ਕੇ ਮੂਵੀ 'ਚ ਪੇਸਟ ਕਰਤਾ। There is nothing like that. Har scene to scene, word to word ਆਪਾਂ ਉਸ ਤਰੀਕੇ ਨਾਲ ਕੰਮ ਕੀਤਾ।
ਸੋ Mani Aujla ਸਾਡੇ ਨਾਲ ਹੋਣ ਔਰ ਤੁਹਾਡਾ ਸੁਪਰ ਹਿੱਟ ਗਾਣਾ ਅਸੀਂ ਨਾ ਸੁਣੀਏ, ਹੋ ਨਹੀਂ ਸਕਦਾ। ਜ਼ਰੂਰ ਸਾਡੇ ਨਾਲ ਤੁਸੀਂ ਦੋ ਬੋਲ ਜ਼ਰੂਰ ਸਾਂਝੇ ਕਰੋ।
ਜੀ। ਅੱਖਾਂ ਨੀਲੀਆਂ ਚ ਕਾਲਾ ਕਜਲਾ, ਸ਼ੌਕੀਨ ਜੱਟ ਨਾ ਵੇ ਆਈ ਲੱਗਦੀ, ਉਹ ਫਿਰੇ ਫਸਲਾਂ ਦੇ ਨਾਂ ਪੁੱਛਦੀ, ਉਹ ਗੋਰੀ ਲੰਡਨ ਤੋਂ ਆਈ ਲੱਗਦੀ। Thank you.
ਹੋਰ ਗਾਣੇ ਅਸੀਂ ਕਦੋਂ ਸੁਣ ਰਹੇ ਤੁਹਾਡੀ ਜ਼ੁਬਾਨੀ?
ਬਹੁਤ ਜਲਦੀ। ਮੈਂ ਆਪਣੀ ਈਪੀ ਤੇ ਕੰਮ ਕਰ ਰਿਹਾ। ਬਸ ਆ ਜਿੱਦਾਂ ਹੀ ਮੂਵੀ ਦਾ ਮਿਊਜ਼ਿਕ ਕੰਪਲੀਟ ਕਰਕੇ ਇਹਨਾਂ ਨੂੰ ਦਿੰਦਾ, ਉਸ ਤੋਂ ਬਾਅਦ ਮੈਂ ਆਪਣੀ ਈਪੀ ਤੇ ਕੰਮ ਸ਼ੁਰੂ ਕਰਦਾ ਤੇ ਹੋਪਫੁਲੀ ਜਲਦੀ ਮੈਂ ਆਪਣੇ ਸਰੋਤਿਆਂ ਦੇ ਸਨਮੁਖ ਉਹ ਵੀ ਰੱਖੂੰਗਾ।
ਕੀ ਬਾਤ ਹੈ। ਸੋ ਗੁੱਡ ਲੱਕ ਫਿਲਮ ਦੇ ਲਈ ਤੁਹਾਨੂੰ।
Thank you ਜੀ, ਮਿਹਰਬਾਨੀ।
ਉਮੀਦ ਕਰਦੇ ਹਾਂ ਕਿ ਫਿਲਮ ਨੂੰ ਬਹੁਤ ਅੱਛਾ ਪਿਆਰ ਮਿਲੇ, ਤੁਹਾਡੇ ਕਿਰਦਾਰ ਨੂੰ ਬਹੁਤ ਅੱਛਾ ਪਿਆਰ ਮਿਲੇ।
Thank you, thank you, ਮਿਹਰਬਾਨੀ ਜੀ ਸਾਰਿਆਂ ਨੂੰ, thank you.
ਸੋ ਇਹ ਸੀ ਜੀ ਮੇਰੇ ਨਾਲ Mani Aujla, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਫਿਲਮ ਮਧਾਨੀਆਂ ਜਲਦ ਸਿਨੇਮਾ ਘਰਾਂ ਦੇ ਵਿੱਚ ਤੁਹਾਡੇ ਸਾਹਮਣੇ ਆਏਗੀ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, dainiksavera ਟੀਵੀ, ਚੰਡੀਗੜ੍ਹ।